ਦੋਸਤੋ, ਅੱਜ ਮੈਂ ਉਹਨਾਂ ਲੋਕਾਂ ਲਈ ਇਹ ਨੁਸਖਾ ਲੈ ਕੇ ਆਇਆ ਜਿਨ੍ਹਾਂ ਲੋਕਾਂ ਦੇ ਜਿਗਰ ਵਿੱਚ ਗਰਮੀ ਆ ਅਤੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਅਤੇ ਸਰੀਰਕ ਤੌਰ ਤੇ ਕਮਜ਼ੋਰ ਹੁੰਦੇ ਜਾ ਰਹੇ ਆ। ਉਹਨਾਂ ਲੋਕਾਂ ਲਈ ਇਹ ਨੁਸਖਾ ਬਹੁਤ ਕਾਰਗਰ ਆ ਅਤੇ ਅਜਮੈਸ਼ੀ ਨੁਸਖਾ ਵਾ। ਅੱਜ ਦਾ ਨੁਸਖਾ ਜਿਹੜਾ ਮੇਰਾ, ਉਹ ਇਸ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਲੈਣਾ ਵਾ ਇਮਲੀ ਬਿਨਾਂ ਬੀਜਾਂ ਦੇ, ਇਹ ਲੈਣੀ ਆ ਚੌਵੀ ਗ੍ਰਾਮ। ਇਹਨੂੰ ਅਸੀਂ ਰਾਤ ਨੂੰ ਭਿਉਂ ਦੇਣਾ ਵਾ ਤੇ ਇਹਦੇ ਵਿੱਚ ਬਾਅਦ ਚ ਅਸੀਂ ਲੈਣਾ ਮਗਜ ਕਾਸ਼ਨੀ ਤੇ ਮਗਜ ਖੀਰਾ, ਇਹ ਲੈਣੇ ਆ ਸੱਠ ਸੱਠ ਗ੍ਰਾਮ। ਇਹਨਾਂ ਤੋਂ ਦੋਵਾਂ ਨੂੰ ਚੰਗੀ ਤਰ੍ਹਾਂ ਪੀਹ ਕੇ ਤੇ ਛੇ ਗ੍ਰਾਮ ਨਿੱਤਰੇ ਹੋਏ ਇਮਲੀ ਦੇ ਪਾਣੀ ਦੇ ਨਾਲ ਖਾਣੀ ਆ ਤੇ ਕੁਝ ਕੁ ਦਿਨਾਂ 'ਚ ਵੇਖੋਗੇ ਤੁਹਾਡੇ ਜਿਗਰ ਦੀ ਸਾਰੀ ਗਰਮੀ ਦੂਰ ਹੋ ਜਾਏਗੀ ਅਤੇ ਤੁਹਾਨੂੰ ਭੁੱਖ ਲੱਗੇਗੀ ਅਤੇ ਤੁਹਾਡੀ ਸਿਹਤ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ। ਅੱਜ ਦੀ ਵੀਡੀਓ ਵਿੱਚ ਇਹੀ ਕਹਾਂਗਾ, ਅਗਲੀ ਵੀਡੀਓ ਵਿੱਚ ਫਿਰ ਤੁਹਾਡੇ ਲਈ ਕੋਈ ਆਸਾਨ ਜਿਹਾ ਨੁਸਖਾ ਲੈ ਕੇ ਆਵਾਂਗਾ ਜਿਹੜਾ ਕਿ।